ਹਾਂਜੀ ਹੈਰੀ ਬਾਈ ਜੀ, ਉਹ ਤਰਨਤਾਰਨ ਦੀ ਹਵਾ ਫਿਰ ਕੀ ਕਹਿੰਦੀ ਹੈ ਜੀ?
ਤਰਨਤਾਰਨ ਦੀ ਹਵਾ ਬਾਈ ਜੀ ਟੋਟਲੀ ਚੇਂਜ ਹੋ ਗਈ।
ਅੱਛਾ ਜੀ।
ਜਿਹੜੀ ਅੱਜ ਤੋਂ 2 ਦਿਨ ਪਹਿਲਾਂ ਤੱਕ ਵੀ ਲਾ ਕੇ ਚੱਲੋ ਵੀ ਫਾਈਟ ਸੀਗੀ, ਅਕਾਲੀ ਦਲ ਵੀ ਫਾਈਟ 'ਚ ਆ ਗਿਆ ਸੀਗਾ ਉਹ ਹੜ੍ਹਾਂ ਦੇ ਵਿੱਚ ਸੇਵਾ ਕਰਨ ਕਰਕੇ।
ਹਾਂਜੀ। ਬਿਲਕੁਲ ਜੀ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਤਾਂ ਹਮੇਸ਼ਾ ਫਾਈਟ 'ਚ ਸੀਗੇ ਹੀ ਸੀਗੇ।
ਬਿਲਕੁਲ ਜੀ।
ਤੇ ਇਹ ਦੋ ਪਾਰਟੀਆਂ ਅੱਗੇ ਸੀਗੀਆਂ।
ਠੀਕ ਹੈ ਜੀ।
ਜਿੱਥੇ ਤੱਕ ਕਾਂਗਰਸ ਤੇ ਬੀਜੇਪੀ ਦਾ ਸੀਗਾ, ਇਹ ਦੋਏ ਹਲੇ ਬੈਕ ਐਂਡ ਤੇ ਸੀਗੀਆਂ, ਕਿਉਂਕਿ ਇਹਨਾਂ ਦੇ ਜਿਹੜੇ ਕੈਂਡੀਡੇਟ ਹੈ ਵੀ ਉਹਨੇ ਪਬਲਿਕ ਦੇ ਵਿੱਚ ਬਹੁਤੇ ਜਾਣੇ ਪਛਾਣੇ ਫੇਸ ਨਹੀਂ ਸੀਗੇ।
ਠੀਕ ਹੈ ਜੀ।
ਪਰ ਜਿਹੜੀ ਹੁਣ ਆਹ ਸੰਦੀਪ ਸਨੀ, ਜਿਨ੍ਹਾਂ ਨੇ ਪਿੱਛੇ ਦਿਨ ਸੂਬਾ ਸਿੰਘ ਦਾ ਵੀ ਕਹਿ ਲਓ ਵੀ ਕਿ ਕਈਆਂ ਦੇ ਨਿਗਾਹ ਦੇ ਵਿੱਚ ਕਤਲ ਤੇ ਕਈਆਂ ਦੀ ਨਿਗਾਹ ਦੇ ਵਿੱਚ ਸੋਧਾ
ਬਿਲਕੁਲ ਜੀ।
ਲਾਇਆ, ਤੇ ਉਹਦੇ ਕਰਕੇ ਉਹਨੂੰ ਟਿਕਟ ਮਿਲ ਗਈ, ਪੰਥਕ ਹਲਕਾ ਹੈ ਤਰਨਤਾਰਨ।
ਹਾਂਜੀ।
ਉਹਨੇ ਵੀ ਲਾ ਕੇ ਚੱਲੋ ਵੀ ਕਲੀਨ ਸਵੀਪ ਵਾਲਾ ਕੰਮ ਹੀ ਹੋ ਗਿਆ, ਟੋਟਲੀ ਹਵਾ ਚੇਂਜ ਹੈ। ਜਿਵੇਂ ਅੰਮ੍ਰਿਤਪਾਲ ਦੀ ਵਾਰ ਤੇ ਹੋਇਆ ਵੀ ਕਲੀਨ ਸਵੀਪ ਵਾਲਾ ਗੱਲ ਹੈ ਵੀ ਉਹ ਕੰਮ ਹੁਣ ਲੋਕ ਤੁਰ ਪਏ।
ਹਾਂਜੀ। ਨਹੀਂ ਬਾਈ ਜੀ, ਇੱਕ ਗੱਲ ਹੋਰ ਵੀ ਦੇਖੋ ਦੇਖਣੀ ਪਏਗੀ।
ਹਾਂਜੀ।
ਵੀ ਹੁਣ ਜਿਵੇਂ ਆਮ ਪਾਰਟੀ ਦੀ ਸਰਕਾਰ ਆ, ਜੇ ਲੋਕ ਆਮ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਉਂਦੇ ਤਾਂ ਤੁਹਾਨੂੰ ਨਹੀਂ ਲੱਗਦਾ ਵੀ ਵਿਕਾਸ ਹੁੰਦਾ?
ਹਾਂਜੀ ਹਾਂਜੀ। ਬਈ ਯਾਰ ਗੱਲ ਇੱਕ ਹੈ, ਤੁਸੀਂ ਕੀ ਸੋਚਦੇ ਹੋ ਵੀ ਜਿਹੜਾ ਉਹਦੇ ਨਾਲ ਲੋਕ ਤੁਰ ਪਏ ਵੀ ਉਹ ਜਿਹੜਾ ਸੰਦੀਪ ਸਨੀ ਵਾਲਾ 100% ਫੈਕਟਰ ਹੈ? ਨਹੀਂ।
ਹਾਂਜੀ।
ਸੰਦੀਪ ਸਨੀ ਵਾਲਾ 50% ਫੈਕਟਰ ਹੈ।
ਠੀਕ ਹੈ ਜੀ।
50% ਜਿਹੜਾ 50% ਲੋਕ ਤੁਰ ਪਏ, ਉਹ ਇਸ ਕਰਕੇ ਤੁਰ ਪਏ, ਲੋਕ ਇਹਨਾਂ ਸਾਰੀ ਪਾਰਟੀਆਂ ਤੋਂ ਅੱਕੇ ਪਏ ਆ।
ਉਹ ਕਿਵੇਂ ਜੀ?
ਅਕਾਲੀ ਲਾ ਲਓ, ਕਾਂਗਰਸ ਲਾ ਲਓ, ਬੀਜੇਪੀ ਲਾ ਲਓ।
ਠੀਕ ਹੈ ਜੀ।
ਅਗਲਾ ਕਹਿੰਦਾ ਵੀ ਅਕਾਲੀ ਵਾਲਿਆਂ ਨੇ, ਕਾਂਗਰਸ ਵਾਲਿਆਂ ਨੇ 50 ਸਾਲ ਦੇ ਰਾਜ 'ਚ ਕੀ ਕੀਤਾ, ਇਹ ਆਮ ਆਦਮੀ ਨੇ 4 ਸਾਲ 'ਚ ਕੀ ਕੀਤਾ। ਉਹ ਇਹਨਾਂ ਸਾਰਿਆਂ ਦੀ ਕਾਰਗੁਜ਼ਾਰੀ ਕਟਹਿਰੇ 'ਚ ਹੈ।
ਠੀਕ ਹੈ ਜੀ।
ਜਿਹੜਾ ਲੋਕ ਉਹਦੇ ਨਾਲ ਸੰਦੀਪ ਸਨੀ ਦੇ ਭਰਾ ਮਨਦੀਪ ਨਾਲ ਤੁਰੇ ਐ, ਉਹਦਾ ਕਾਰਨ ਇਹ ਨਹੀਂ ਹੈ ਵੀ ਉਹ ਬਹੁਤ ਫੇਮਸ ਹੋ ਗਿਆ ਨਾ, ਲੋਕ ਇਹਨਾਂ ਤੋਂ ਦੁਖੀ ਹੋ ਕੇ ਤੁਰ ਪਏ।
ਠੀਕ ਹੈ ਜੀ।
ਇਹਨਾਂ ਤੋਂ ਅੱਕੇ ਪਏ ਆ ਲੋਕ ਯਾਰ। ਅਗਲਾ ਕਹਿੰਦਾ ਵੀ ਜਿੱਥੇ 4 ਸਾਲ ਇਹਨਾਂ ਨੂੰ ਦੇਤੇ, ਵੀ ਜਿਹੜੀ ਸਵਾਹ ਇਹਨਾਂ ਨੇ ਉਡਾਈ, 1 ਸਾਲ ਉਹਨੂੰ ਦੇ ਕੇ ਦੇਖ ਲਓ, ਉਹ ਵੀ ਸਵਾਹ ਉਡਾ ਲੇ।
ਹਾਂ, ਨਹੀਂ ਬਾਈ ਜੀ, ਫਿਰ ਤੁਸੀਂ ਕੀ ਸੋਚਦੇ ਹੋ ਵੀ ਅਗਰ ਸਨੀ ਜੀ ਮੰਨ ਕੇ ਚਲੋ ਜਿੱਤ ਜਾਂਦੇ ਤੇ ਤਾਂ ਤੁਹਾਨੂੰ ਲੱਗਦਾ ਵੀ ਕੰਮ ਹੋਏਗਾ?
ਨਹੀਂ ਨਹੀਂ ਨਹੀਂ, ਕੰਮ ਨਹੀਂ ਹੁੰਦਾ ਕੋਈ। ਹੁਣ ਜਿਵੇਂ ਅੰਮ੍ਰਿਤਪਾਲ ਜਿੱਤ ਗਿਆ, ਕੰਮ ਕੋਈ ਹੋ ਥੋੜੀ ਰਿਹਾ।
ਹਾਂਜੀ।
ਉਸ ਤਰ੍ਹਾਂ ਭਾਵੇਂ ਮਨਦੀਪ ਸਿੰਘ ਜਿੱਤ ਜੇ, ਕੰਮ ਨਹੀਂ ਕਿਸੇ ਦਾ ਹੋਣਾ।
ਠੀਕ ਹੈ ਜੀ। ਅੱਛਾ ਜੀ।
ਇਹ ਹੈ ਵੀ ਇੱਕ ਥੋੜਾ ਜਿਹਾ ਨਾ ਤਰਨਤਾਰਨ ਪੰਥਕ ਹਲਕਾ ਹੈ, ਉਧਰਲੇ ਲੋਕ ਜੁਝਾਰੂ ਹੈ।
ਠੀਕ ਹੈ ਜੀ। ਹੂੰ।
ਮਾਝਾ ਆਪਾਂ ਕਹਿ ਲੈਣੇ ਨਾ ਵੀ ਇਹ ਲੋਕ ਹੋਰ ਤਰ੍ਹਾਂ ਸੋਚਦੇ ਆ ਬਾਈ ਜੀ।
ਹੂੰ।
ਇਹਨਾਂ ਨੇ ਆ ਵੀ ਇਹ ਜਿਵੇਂ ਸਬਕ ਸਿਖਾਉਣ ਵਾਲੇ ਪਾਸੇ ਤੁਰਦੇ ਆ।
ਠੀਕ ਹੈ ਜੀ।
ਜਿਵੇਂ ਮਾਝੇ ਨੇ ਪਹਿਲਾਂ ਅਕਾਲੀ ਦਲ ਦਾ ਗੜ੍ਹ ਹੁੰਦਾ ਸੀ, ਅਕਾਲੀ ਦਲ ਦਾ ਗੜ੍ਹ ਹੋਣ ਕਰਕੇ ਮਾਝਾ ਸੀ, ਪਰ ਇਹਨਾਂ ਨੇ ਪਿਛਲੀ ਵਾਰ ਤਕਰੀਬਨ ਆਮ ਆਦਮੀ ਪਾਰਟੀ ਸੀਟਾਂ ਜਿੱਤ ਗਈ, ਕੁਝ ਕੁ ਕਾਂਗਰਸ ਜਿੱਤ ਗਈ, ਅਕਾਲੀ ਦਲ ਨੂੰ ਸਬਕ ਸਿਖਾਇਆ 2015 ਦੇ ਘਟਨਾਕ੍ਰਮ ਤੋਂ ਬਾਅਦ।
ਹੂੰ। ਹਾਂਜੀ।
ਹੁਣ ਉਹੀ ਗੱਲ ਹੋ ਗਈ, ਹੁਣ ਇਹ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਉਣਾ ਹੈ।
ਹੂੰ।
ਉਹ ਆ ਵੀ ਉਸ ਕਰਕੇ ਸੰਦੀਪ ਸਨੀ ਨਾਲ ਲੋਕ ਤੁਰ ਪਏ। ਤਕਰੀਬਨ ਇੱਕ ਗੱਲ ਹੋਰ ਨੋਟ ਕਰਿਓ, ਆਮ ਆਦਮੀ ਪਾਰਟੀ ਦੇ ਕਈ ਕਈ ਅਹੁਦੇਦਾਰ ਸੰਦੀਪ ਸਨੀ ਦੇ ਭਰਾ ਮਨਦੀਪ ਸਨੀ ਦੇ ਹੱਕ 'ਚ ਖੁੱਲ੍ਹ ਕੇ ਨਿੱਤਰ ਆਏ।
ਹਾਂਜੀ। ਹੂੰ। ਹੂੰ।
ਇਹ ਤੁਸੀਂ ਇੱਕ ਕੀ ਕਾਰਨ ਹੈ? ਲੋਕਾਂ ਦੇ ਕੰਮ ਹੀ ਨਹੀਂ ਹੋ ਰਹੇ।
ਹੂੰ।
ਤੁਸੀਂ ਦੇਖੋ।
ਨਹੀਂ ਬਾਈ ਜੀ, ਫਿਰ ਕਿਆ 2027 ਦੀ ਇਲੈਕਸ਼ਨ 'ਚ ਵੀ ਇਸ ਦਾ ਇਲੈਕਸ਼ਨ ਦਾ ਕੋਈ ਪ੍ਰਭਾਵ ਪਏਗਾ?
ਬਾਈ ਜੇ ਮੰਨ ਲਓ ਇਹ by election, ਜਿਹੜੀ ਆ ਪਾਰਟੀਆਂ ਦੋ ਤਿੰਨ ਇਕੱਠੀਆਂ ਹੋਈਆਂ, ਵੈਸੇ ਸੰਦੀਪ ਸਨੀ ਦੇ ਭਰਾ ਮਨਦੀਪ ਸਿੰਘ ਦਾ ਕਹਿਣਾ ਹੈ ਵੀ ਮੈਂ ਪੰਥਕ ਜਿਹੜਾ ਆਜ਼ਾਦ ਉਮੀਦਵਾਰ ਹਾਂ, ਉਹ ਡਿਕਲੇਅਰ ਕਰਦਾ ਬਾਰ-ਬਾਰ ਗੱਲ।
ਠੀਕ ਹੈ ਜੀ, ਬਿਲਕੁਲ ਜੀ।
ਜਦ ਕਿ ਅੰਮ੍ਰਿਤਪਾਲ ਦੀ ਪਾਰਟੀ ਵਾਰਸ ਪੰਜਾਬ ਦੇ, ਉਹ ਡਿਕਲੇਅਰ ਕਰਦੀ ਹੈ ਵੀ ਇਹ ਸਾਡਾ ਕੈਂਡੀਡੇਟ ਹੈ।
ਬਿਲਕੁਲ।
ਪਰ ਨਹੀਂ, ਇਹ ਹੈ ਸਿਮਰਨ ਸਿੰਘ ਮਾਨ ਗਰੁੱਪ, ਵਾਰਸ ਪੰਜਾਬ ਦੇ ਅੰਮ੍ਰਿਤਪਾਲ ਵਾਲੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਤੇ ਹੋਰ ਪੰਥਕ ਧਿਰਾਂ ਵੱਲੋਂ ਉਸ ਬੰਦੇ ਨੂੰ, ਮਨਦੀਪ ਸਿੰਘ ਨੂੰ ਸਮਰਥਨ ਦਿੱਤਾ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ, ਪਰ ਜੇ by election ਜਿੱਤ ਜਾਂਦੇ ਆ ਮਨਦੀਪ ਸਿੰਘ ਜੀ, ਤੇ ਤੁਸੀਂ ਇਹ ਦੇਖ ਲਿਓ ਪੰਜਾਬ ਦੀ ਹਵਾ ਚੇਂਜ ਹੋ ਜਾਏਗੀ।
ਹਾਂਜੀ, ਅੱਛਾ ਜੀ।
ਇਹ 2027 ਦਾ ਮੁੱਢ ਬੰਨ੍ਹ ਦੇਗੀ ਇਲੈਕਸ਼ਨ।
ਨਹੀਂ ਬਾਈ ਜੀ, ਇੱਕ ਕੜਬਾ ਬਾਰੇ ਇੱਕ ਸਵਾਲ ਹੋਰ ਪੁੱਛਣਾ ਚਾਹੂੰਗਾ।
ਹਾਂਜੀ, ਪੁੱਛੋ।
ਵੀ ਮੈਨੂੰ ਕੁਝ ਦਰਸ਼ਕਾਂ ਨੇ ਕਿਹਾ ਹੈ ਵੀ ਪੰਜਾਬ 'ਚ ਤਾਂ ਜੀ ਇਹ ਹੋ ਰਿਹਾ ਹੈ ਵੀ ਤੁਸੀਂ ਕਿਸੇ ਦਾ ਸੌਦਾ ਲਾ ਦਿਓ ਤੇ ਟਿਕਟ ਲੈ ਲਓ।
ਨਹੀਂ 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 ਨਹੀਂ, ਗੱਲ ਇਹ ਹੈ ਬਾਈ ਜੀ ਵੀ ਸੌਦਾ ਲਾ ਕੇ ਟਿਕਟ ਨਹੀਂ ਮਿਲੀ, ਫਿਰ ਉਹੀ ਗੱਲ ਉੱਥੇ ਹੀ ਆ ਜਾਂਦੀ ਹੈ। ਪਹਿਲੀ ਗੱਲ ਤਾਂ ਜਿਹੜੀ ਇਹ ਲੋਕ ਦੂਜੀ ਪਾਰਟੀਆਂ ਦੇ ਨਿਕੰਮੇਪਣ ਨੇ ਟਿਕਟ ਦਵਾਈ ਹੈ।
ਬਿਲਕੁਲ ਜੀ।
ਨਹੀਂ, ਟਿਕਟ ਤਾਂ ਦੇਖੋ ਆਜ਼ਾਦ ਪਹਿਲਾਂ ਵੀ ਖੜਦੇ ਸੀ।
ਬਿਲਕੁਲ ਜੀ।
ਜਿਹੜੇ ਕੁਰਬਾਨੀ ਵਾਲੇ ਪਰਿਵਾਰ ਪਹਿਲਾਂ ਵੀ ਹੈ, ਅਕਾਲੀ ਦਲ ਦੀ ਕੈਂਡੀਡੇਟ ਹੈ, ਠੀਕ ਹੈ, ਉਹ ਵੀ ਇੱਕ ਧਰਮੀ ਫੌਜੀ ਦੀ ਧਰਮ ਪਤਨੀ ਹੈ, ਕੁਰਬਾਨੀ ਉਹਨਾਂ ਦੀ ਵੀ ਹੈ। ਹੋਰ ਵੀ ਕੈਂਡੀਡੇਟ ਕੁਰਬਾਨੀ ਵਾਲੇ ਖੜਦੇ ਰਹੇ ਹੈ। ਇਹ ਨਹੀਂ ਗੱਲ, ਬਸ ਇਹ ਹੈ ਵੀ ਲੋਕ ਹੀ ਇਹਨਾਂ ਨੇ ਇੰਨੇ ਤਪਾ ਤੇ ਸਾਰੀ ਪਾਰਟੀਆਂ, ਈਵਨ ਯਾਰ ਹੋਰਾਂ ਨੂੰ ਛੱਡੋ, ਕੰਮ ਨਹੀਂ ਹੁੰਦੇ।
ਕੰਮ ਨਹੀਂ।
ਜੇ 2 ਮਿੰਟ ਵੀਡੀਓ ਲੰਬੀ ਨਾ ਹੋ ਜਾਏ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, 2 ਮਿੰਟ ਤੁਹਾਡੇ ਮੈਂ ਲੈਣਾ।
ਹਾਂਜੀ।
ਮੇਰੇ ਘਰ ਕੋਲ ਬਾਈ ਜੀ ਕੁਝ ਕੁ ਬੰਦੇ ਰੋੜੀ ਕੁੱਟਣ ਦਾ ਕੰਮ ਕਰਦੇ ਆ, ਇੱਟਾਂ ਤੋੜ ਕੇ ਰੋੜੀ ਦਾ ਕੰਮ ਕਰਦੇ ਆ।
ਠੀਕ ਹੈ ਜੀ।
ਮੈਂ ਪਿਛਲੀ ਸਰਕਾਰ ਦੇ ਵਿੱਚ ਵੀ ਦਰਖਾਸਤ ਦਿੱਤੀ ਦੋ ਤਿੰਨ ਵਾਰ। ਹੁਣ ਮੈਂ ਕਿਹਾ ਵੀ ਚਲੋ ਬਦਲਾਅ ਵਾਲੀ ਸਰਕਾਰ ਆਈ ਹੈ, ਇਮਾਨਦਾਰ ਸਰਕਾਰ ਆਈ ਹੈ, ਵੀ ਹੁਣ ਆਪਣਾ ਕੰਮ ਹੋ ਜਾਏਗਾ।
ਹਾਂਜੀ।
ਮੈਂ ਬਾਈ ਜੀ ਇਮਾਨਦਾਰ ਵਾਲੇ ਸਰਕਾਰ ਦੇ ਵਿੱਚ ਸਭ ਤੋਂ ਪਹਿਲਾਂ ਆਪਦੇ ਲੋਕਲ ਕਲੋਨੀ ਦੇ ਲੈਵਲ MC ਸਾਹਿਬ ਤੋਂ ਸ਼ੁਰੂ ਕੀਤਾ।
ਠੀਕ ਹੈ ਜੀ।
ਫਿਰ ਮੈਂ ਡਿਪਟੀ ਮੇਅਰ ਸਾਹਿਬ ਕੋਲ ਗਿਆ।
ਠੀਕ ਹੈ ਜੀ।
ਫਿਰ ਮੈਂ ਕਮਿਸ਼ਨਰ ਸਾਹਿਬ ਕੋਲ ਗਿਆ।
ਠੀਕ ਹੈ ਜੀ।
ਫਿਰ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਬਣਾਈਆਂ।
ਠੀਕ ਹੈ ਜੀ।
ਗੱਲ ਇਹ ਹੈ, ਪਰ ਗੱਲ ਇਹ ਹੈ ਵੀ ਸੁਣਵਾਈ ਕਿਤੇ ਨਹੀਂ ਹੋਈ। ਜਦ ਕਿਤੇ ਤੁਸੀਂ ਅਫਸਰ ਕੋਲ ਜਾਂਦੇ ਹੋ ਨਾ, ਉਹ ਕਹਿੰਦਾ ਹੋ ਗਿਆ ਜੀ, ਜਾਓ ਜੀ, ਹੋ ਗਿਆ। ਪਰ ਕਹਿੰਦੇ ਆ ਵੀ ਜਿੱਤੇ ਦੀ ਬੋਤੀ ਉੱਥੇ ਆਣ ਖਲੋਤੀ, ਉਹ ਕੰਮ ਹੈ। ਗੱਡੀ ਆਂਦੀ ਹੈ, ਗੇੜਾ ਮਾਰਦੀ ਹੈ, ਮੁੜ ਜਾਂਦੀ ਹੈ। ਪਤਾ ਹੀ ਨਹੀਂ ਇਸ ਸਰਕਾਰ ਦੇ ਰਾਜ ਦੇ ਵਿੱਚ ਵੀ ਅਫਸਰਾਂ 'ਚ ਜੁਰਤ ਨਹੀਂ ਰਹੀ, ਜਾਂ ਅਫਸਰ ਕਹਿੰਦੇ ਨਹੀਂ, ਜਾਂ ਲੀਡਰ ਝਿਜਕਦੇ ਆ ਅਫਸਰਾਂ ਨੂੰ ਕਹਿੰਦੇ ਵੀ ਭਾਈ ਵੀ ਅਫਸਰ, ਪਹਿਲਾਂ ਹੁੰਦਾ ਸੀਗਾ ਵੀ ਲੋਕ ਲੀਡਰ ਠੋਕ ਕੇ ਅਫਸਰ ਨੂੰ ਕਹਿੰਦਾ ਸੀ ਵੀ ਆਹ ਕੰਮ ਕਰਕੇ ਦੱਸ।
ਬਿਲਕੁਲ ਜੀ।
ਬਾਈ ਜੀ ਮੈਂ ਧੱਕੇ ਖਾ ਲਏ, ਹਾਰ ਕੇ ਫਿਰ ਕੀ ਹੋਇਆ, ਫਿਰ ਉਹੀ ਜਿਵੇਂ ਕਹਿ ਹੁੰਦਾ ਮੈਂ ਥੋੜ੍ਹਾ ਜਿਹਾ ਗਰਮ ਹੋਇਆ, ਉਹਦੇ ਨਾਲ ਇਹ ਹੋ ਗਿਆ ਵੀ ਕੁੱਟਣੀ ਤਾਂ ਬੰਦ ਹੋ ਗਈ, ਪਰ ਸਾਰਾ ਸਮਾਨ ਉੱਥੇ ਦਾ ਉੱਥੇ ਹੀ ਹੈ, ਵੀ ਕੰਮ ਆਪਣਾ ਫਿਰ ਵੀ ਨਹੀਂ ਹੋਇਆ। ਅਬ ਜਿਹੜਾ ਵਿਸ਼ਵਾਸ ਮੈਨੂੰ ਮੇਅਰ ਸਾਹਿਬ ਵੱਲੋਂ ਵੀ ਦਵਾਇਆ ਗਿਆ, ਕਮਿਸ਼ਨਰ ਸਾਹਿਬ ਵੱਲੋਂ ਵੀ ਦਵਾਇਆ, ਸਾਰਿਆਂ ਵੱਲੋਂ ਦਵਾਇਆ ਗਿਆ। ਗੱਲ ਇਹ ਹੈ, ਫਿਰ ਹੋਰ ਬੰਦਾ ਦੁਖੀ ਹੋਇਆ ਕੀ ਕਰੂਗਾ?
ਬਿਲਕੁਲ।
ਹੁਣ ਇੱਕ ਹੋਰ ਹੈ, ਤੁਸੀਂ ਵਿਚਾਰ ਦਿਓ। ਉਹ ਰਾਜਾ ਵੜਿੰਗ ਜੀ ਨੇ ਨਵਾਂ ਚੰਨ ਚੜ੍ਹਾਤਾ। ਉਹ ਕਹਿੰਦੇ ਵੀ ਜੇ ਤਾਂ ਖਾਲਿਸਤਾਨ ਚਾਹੁੰਦੇ ਹੋ ਫਿਰ ਤਾਂ ਇਹਨਾਂ ਨੂੰ ਵੋਟ ਪਾ ਦਿਓ, ਮਨਦੀਪ ਸਿੰਘ ਨੂੰ।
ਬਿਲਕੁਲ ਜੀ।
ਵੀ ਜੇ ਹਿੰਦੁਸਤਾਨ ਨੂੰ ਚਾਹੁੰਦੇ ਹੋ ਤਾਂ ਕਾਂਗਰਸ ਨੂੰ ਪਾ ਦਿਓ। ਵੀ ਇਹਦਾ ਕੀ ਵਿਚਾਰ ਹੈ, ਤੁਸੀਂ ਦੱਸ ਦਿਓ।
ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਹੁਣ ਦੇਖੋ, ਕਿਸੇ ਨੇ ਵੀ ਅੱਜ ਤੱਕ ਖਾਲਿਸਤਾਨ ਮੰਗਿਆ ਹੀ ਨਹੀਂ ਹੈਗਾ।
ਹਾਂ, ਗੱਲ ਤੇ ਇਹ ਹੈ, ਇਹ ਗੱਲ ਹੋਰ ਪਾਸੇ ਲੈ ਕੇ ਜਾਂਦੇ ਆ ਨਾ ਜਾਣ ਕੇ।
ਦੇਖੋ, ਇਹ ਤਾਂ ਤੁਸੀਂ ਪਤਾ ਕੀ ਗੱਲ ਆ ਬਾਈ ਜੀ, ਜਦ ਬੰਦੇ ਕੋਲ ਕੋਈ ਆਪਣਾ ਕੰਮ ਗਿਣਾਉਣ ਲਈ ਨਹੀਂ ਨਾ ਰਹਿੰਦਾ, ਤਾਂ ਉਹਦੇ ਕੋਲ ਐਸੀਆਂ ਗੱਲਾਂ ਹੁੰਦੀਆਂ।
ਹਾਂ, ਗੱਲ ਬਿਲਕੁਲ ਠੀਕ ਹੈ।
ਦੇਖੋ, ਜਦ ਅਸੀਂ ਛੋਟੇ ਹੁੰਦੇ ਸੀ ਤਾਂ ਇਲੈਕਸ਼ਨ ਹੁੰਦੀ ਸੀ, ਤਾਂ ਹਮੇਸ਼ਾ ਪੈਂਪਲੇਟ ਦੇ ਵਿੱਚ ਲਿਖਿਆ ਹੁੰਦਾ ਸੀ ਵੀ ਸਾਡੇ ਏਜੰਡੇ, ਸਾਡੀ ਪਾਰਟੀ ਦੇ ਏਜੰਡੇ ਰਹਿਣਗੇ। ਤੁਸੀਂ ਅੱਜ ਦੇਖੋ, ਕਿਸੇ ਪਾਰਟੀ ਤੇ ਕੋਈ ਉੱਧਰ ਧਿਆਨ ਨਹੀਂ।
ਨਹੀਂ ਗੱਲ ਹੈ।
ਕੋਈ ਵਿਕਾਸ ਤੇ ਨਹੀਂ ਗੱਲ ਕਰਦਾ ਜੀ। ਤੇ ਵਿਕਾਸ ਕਰਨ ਲਈ ਕੀ ਤੁਹਾਡੀ ਵਿਉਂਤਬੰਦੀ ਰਹੇਗੀ, ਕੁਛ ਉਸ ਤੇ ਗੱਲ ਨਹੀਂ ਕਰ ਰਹੇ ਜੀ ਤੁਸੀਂ। ਮੈਂ ਤਾਂ ਮਤਲਬ ਕਈ ਵਾਰ ਦੇਖ ਕੇ ਹੈਰਾਨ ਹੁੰਦਾ ਵੀ ਇਹ ਗੱਲ ਜਾ ਕਿੱਧਰ ਨੂੰ ਰਹੀ ਆ।
ਇਹ ਤਾਂ ਆਪਸ 'ਚ ਜਿਵੇਂ ਦਰਾਣੀ ਜਠਾਣੀ ਵਾਂਗ ਮਿਹਣੋ ਮਿਹਣੀ ਹੁੰਦੇ ਰਹਿੰਦੇ ਆ।
ਬਿਲਕੁਲ ਬਾਈ ਜੀ।
ਵੀ ਇਹ ਨਹੀਂ ਸੋਚਦੇ ਪੰਜਾਬ ਦਾ ਕੀ ਪ੍ਰਭਾਵ ਜਾਂਦਾ ਹੈ।
ਦੇਖੋ ਜੀ, ਸਾਰੀਆਂ ਹੀ ਪਾਰਟੀਆਂ ਨੂੰ ਚਾਹੀਦਾ, ਤੁਸੀਂ ਕੋਈ ਵੀ ਇਲੈਕਸ਼ਨ ਹੋਵੇ, ਚਾਹੇ ਕੋਈ ਜ਼ਿਲ੍ਹਾ ਪੱਧਰ ਦੀ ਇਲੈਕਸ਼ਨ, ਸਟੇਟ ਲੈਵਲ ਦੀ ਇਲੈਕਸ਼ਨ, ਤੁਸੀਂ ਬਾਈ ਜੀ ਆਪਣਾ ਏਜੰਡਾ ਰੱਖੋ।
ਹਾਂ, ਬਿਲਕੁਲ।
ਸਾਡੇ ਇਹ ਬਾਈ ਜੀ ਮੁੱਦੇ ਨੇ, ਅਸੀਂ ਇਹ ਮੁੱਦੇ ਇਹਨਾਂ ਨੂੰ, ਇਹ ਸਾਡੀ ਵਿਉਂਤਬੰਦੀ ਹੈ, ਇਸ ਤਰੀਕੇ ਨਾਲ ਇਹਨਾਂ ਨੂੰ ਹੱਲ ਕਰਾਂਗੇ।
ਹਾਂ, ਵੀ ਅਸੀਂ ਇਹ ਕੰਮ ਕਹੇ ਸੀ, ਇਹ ਕਰਤੇ ਨਹੀਂ ਕੀਤੇ, ਇਹ ਅਗਲੀ ਵਾਰ ਕਰਾਂਗੇ।
ਅਗਲੀ ਵਾਰ ਕਰਾਂਗੇ। ਪਰ ਦੇਖੋ, ਅੱਜ ਦੇ ਟਾਈਮ 'ਚ ਮੈਂ ਤਾਂ ਬੜਾ ਮਤਲਬ ਨਿਰਾਸ਼ ਹੁੰਦਾ ਜੀ, ਤੇ ਮੈਂ ਤਾਂ ਨਹੀਂ ਚਾਹੁੰਦਾ ਜੀ ਇਹੋ ਜਿਹੇ ਬਿਆਨ ਆਉਣ।
ਨਹੀਂ, ਵੈਸੇ ਇਹ ਜਾਣ ਕੇ ਖਾਲਿਸਤਾਨ ਵਾਲੇ ਪਾਸੇ ਗੱਲ ਮੋੜਦੇ ਆ।
ਬਿਲਕੁਲ ਬਾਈ ਜੀ,
ਕੱਟੜਪੰਥੀ ਇਹਨਾਂ ਗੱਲਾਂ ਨਾਲ ਇਹਨਾਂ ਦਾ ਗੱਲ ਇਹ ਆ ਵੀ ਆਪਦੀ ਪਾਰਟੀ ਦਾ ਅਕਸ ਖਰਾਬ ਹੋਣਾ ਹੈ।
ਬਾਈ ਜੀ ਦੇਖੋ, ਪਤਾ ਕੀ ਗੱਲ ਆ ਬਾਈ ਜੀ, ਖਾਲਿਸਤਾਨ ਚਾਹੀਦਾ ਜਾਂ ਨਹੀਂ ਚਾਹੀਦਾ, ਲੋਕ ਆਪੇ ਸੋਚ ਲੈਣਗੇ।
ਸਿੱਖ ਵੋਟ ਟੁੱਟਦੀ ਹੈ ਇਹਨਾਂ ਗੱਲਾਂ ਨਾਲ। ਹਾਂ, ਗੱਲ ਇਹ ਹੈ।
ਤੁਸੀਂ ਵਧੀਆ ਸਿਸਟਮ ਤਾਂ ਦਿਓ। ਤੁਸੀਂ ਲੋਕਾਂ ਨੂੰ ਵਧੀਆ ਸਿਸਟਮ ਦਿਓ ਜੀ।
ਜਿਹੜੇ ਅੱਕੇ ਲੋਕ ਹੈ, ਉਹ ਇਹੋ ਜਿਹੀਆਂ ਗੱਲਾਂ ਕਰਦੇ ਆ।
ਬਿਲਕੁਲ।
ਹੁਣ ਇੱਕ ਵਿਰੋਧੀ ਧਿਰ ਦਾ ਨੇਤਾ ਹੋਏ, ਉਹਦੇ ਮੂੰਹ ਚੋਂ ਇਹੋ ਜਿਹੀਆਂ ਗੱਲਾਂ ਸ਼ੋਭਾ ਦਿੰਦੀਆਂ?
ਸ਼ੋਭਾ ਨਹੀਂ ਦਿੰਦੀਆਂ।
ਪਹਿਲਾਂ ਤਾਂ ਇਹਨਾਂ ਨੂੰ ਪੁੱਛੇ ਵੀ ਤੁਸੀਂ ਵਿਰੋਧੀ ਧਿਰ ਵਾਲੀ ਕਿਹੜੀ ਭੂਮਿਕਾ ਨਿਭਾਉਂਦੇ ਹੋ?
ਬਿਲਕੁਲ ਜੀ।
ਸਾਰੇ ਸੁਸਰੀ ਬਣੇ ਬੈਠੇ ਆ। ਕੋਈ ਨਹੀਂ ਕੁਸਕਦਾ ਬਈ ਇਹਨਾਂ ਚੋਂ।
ਬਾਈ ਜੀ, ਤੁਸੀਂ ਮਤਲਬ ਤੁਹਾਡਾ ਦੇਖੋ, ਅਸੀਂ ਤੁਹਾਨੂੰ ਚੁਣ ਕੇ ਭੇਜਤਾ, ਤੁਹਾਡਾ ਫਰਜ਼ ਬਣਦਾ ਤੁਸੀਂ ਉੱਥੇ ਬੋਲੋ।
ਫੇਰ ਉੱਥੇ ਬੋਲੋ ਤੁਸੀਂ, ਕੁਸਕਦਾ ਕੋਈ ਨਹੀਂ ਇਹਨਾਂ ਚੋਂ ਬਾਈ ਜੀ, ਤੁਸੀਂ ਮੁੱਦੇ ਚੱਕੋ। ਸਰਕਾਰ ਐਡੀ ਐਡੀਆਂ ਪਾਲਿਸੀਆਂ ਲਿਆਂਦੀ ਰਹੀ, ਵੀ ਕੁਛ ਨਹੀਂ ਆ ਵੀ ਵਿਧਾਨ ਸਭਾ ਦੇ ਵਿੱਚ 10 ਕੁ ਮਿੰਟ ਲਾਈਵ ਚੱਲਦਾ, ਉੱਥੇ ਬੋਲਦੇ ਆ, ਅੱਗੇ ਪਿੱਛੇ ਕੋਈ ਇਹਨਾਂ ਦਾ ਕੋਈ ਸਿਸਟਮ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਆਪਾਂ ਆਪਣੇ ਦਰਸ਼ਕਾਂ ਨੂੰ ਵੀ ਕਹਿੰਦੇ ਆ ਜੀ ਵੀ ਤੁਸੀਂ ਵੀ ਕਮੈਂਟ ਬਾਕਸ 'ਚ ਆਪਾਂ ਨੂੰ
ਦਰਸ਼ਕ ਵੀ ਯਾਰ, ਮੈਂ ਤੇ ਹਿਸਾਬ ਲਾਇਆ ਜਾਂ ਤਾਂ ਸਿਆਣੇ ਹੋ ਗਏ ਜਾਂ ਦਰਸ਼ਕਾਂ 'ਚ ਵੀ ਸਹਿਮ ਦਾ ਮਾਹੌਲ ਹੈ ਵੀ ਡਰਦੇ ਕਮੈਂਟ ਨਹੀਂ ਕਰਦੇ। ਆਪਣੇ ਇਕੱਲੇ ਨਹੀਂ, ਕਈ ਬੰਦੇ ਹੋਰ ਵੀ ਆ ਜਿਹੜੇ ਇਹੋ ਜਿਹੀ ਗੱਲਬਾਤ ਕਰਦੇ ਆ। ਮੇਰੀ ਉਹਨਾਂ ਨਾਲ ਵੀ ਸਿਲਸਿਲੇ ਗੱਲ ਹੋਈ, ਉਹ ਕਹਿੰਦੇ ਬਾਕੀ ਜਗ੍ਹਾ ਕਮੈਂਟ ਜ਼ਰੂਰ ਆਉਂਦੇ ਆ, ਜੇ ਕਦੇ ਇਹੋ ਜਿਹੀ ਗੱਲਬਾਤ ਕਰ ਲਓ ਨਾ ਵੀ ਉਹ ਕਮੈਂਟ ਨਹੀਂ ਆਉਂਦੇ। ਸਗੋਂ ਮੈਨੂੰ ਵੀ ਮਨ੍ਹਾ ਕਰਦੇ ਸੀ, ਕਹਿੰਦੇ ਵੀ ਇਹੋ ਜਿਹੀ ਵੀਡੀਓ ਨਾ ਬਣਾਇਆ ਕਰ। ਮੈਂ ਕਿਹਾ ਨਹੀਂ ਬਾਈ ਜੀ, ਆਪਾਂ ਇਹ ਪਲੇਟਫਾਰਮ ਬਣਾਇਆ ਹੀ ਤਾਂ ਹੀ ਹੈ ਵੀ ਸਪਸ਼ਟ ਸੱਚੀ ਗੱਲ ਕਰੀਏ। ਸਗੋਂ ਕੋਈ ਹੋਰ ਬੰਦਾ ਜਿਹੜਾ ਕੋਈ ਆਪਣੀ ਗੱਲ ਅੱਗੇ ਪਹੁੰਚਾਉਣਾ ਚਾਹੁੰਦਾ ਹੈ, ਉਹਨਾਂ ਨੂੰ ਅਸੀਂ ਇਹ ਪਲੇਟਫਾਰਮ ਪ੍ਰੋਵਾਈਡ ਕਰਾਂਗੇ।
ਬਿਲਕੁਲ ਜੀ।
ਸਾਡੇ ਆ ਫੇਸਬੁੱਕ ਨਾਲ ਵੀ, YouTube ਨਾਲ ਵੀ, WhatsApp number ਸਾਡਾ ਜੁੜਿਆ ਹੈ। ਨਹੀਂ ਤੁਸੀਂ ਇਹਨੂੰ ਕਮੈਂਟ ਕਰ ਲਓ, ਸਾਡੀ ਟੀਮ ਤੁਹਾਨੂੰ ਕਾਲ ਕਰੇਗੀ। ਜੇ ਤੁਹਾਨੂੰ ਅਸੀਂ ਪਲੇਟਫਾਰਮ ਪ੍ਰੋਵਾਈਡ ਕਰਾਂਗੇ, ਤੁਸੀਂ ਆਪਣੀ ਗੱਲ ਪ੍ਰਸ਼ਾਸਨ ਤੱਕ, ਕਿਸੇ ਤਰ੍ਹਾਂ ਕੋਈ ਚੰਗਾ ਮਾੜਾ ਕੋਈ ਧੱਕਾ ਹੋਇਆ, ਅਸੀਂ ਬੇਝਿਜਕ ਬਿਨਾਂ ਡਰੇ ਤੁਹਾਡੀ ਆਵਾਜ਼ ਅੱਗੇ ਪਹੁੰਚਾਵਾਂਗੇ।
ਠੀਕ ਹੈ, ਧੰਨਵਾਦ ਦੋਸਤੋ।
Thank you.